ਲੱਭ ਗਈ ਵਿਕਰਮ ਬੇਤਾਲ ਵਾਲੀ ਗੁਫਾ। ਗੁਫਾ ਵਿੱਚ ਅੱਜ ਵੀ ਰਹਿ ਰਿਹਾ ਬੇਤਾਲ। ਬੇਤਾਲ ਨੂੰ ਪੂਜਣ ਵਾਲਾ ਸਦੀਆਂ ਪੁਰਾਣਾ ਪਿੰਡ ਵੀ ਮੌਜੂਦ।
ਮੰਨਦੇ ਆ ਜੀ ਬਤਾਲ ਨੂੰ?
ਬਿਲਕੁਲ ਮੰਨਦੇ ਆ ਜੀ। ਬਤਾਲ ਨੂੰ ਕਹਿੰਦੇ ਚੁੰਗੂ ਵੀਰ।
ਦੇਖੋ ਜੀ, ਅਸੀਂ ਤਾਂ ਅੱਜ ਤੱਕ ਟੀਵੀਆਂ ਦੇ ਵਿੱਚ ਦੇਖਦੇ ਰਹੇ ਆ, ਬਤਾਲ ਬਾਰੇ ਸੁਣਦੇ ਰਹੇ ਆ ਨਾ ਸਾਰੇ ਤੇ, ਪਰ ਇੱਥੇ ਸਪਸ਼ਟ ਮਤਲਬ ਗੁਫਾ, ਬਤਾਲ ਦੀ ਗੁਫਾ ਦੇਖਣ ਨੂੰ ਮਿਲਦੀ ਪਈ ਆ।
ਜੀ। ਬਿਲਕੁਲ ਮਿਲਦੀ ਹੈ। ਤੁਸੀਂ ਆਏ ਹੈ ਤਾਂ ਤੁਸੀਂ ਬਤਾਲ ਗੁਫਾ ਵੀ ਜਾ ਕੇ ਆਓ, ਅੰਦਰ ਜਾ ਕੇ ਮੱਥਾ ਟੇਕੋ।
ਇਹ ਭੂਤ ਪ੍ਰੇਤ ਦਾ ਸਾਇਆ ਹੋਵੇ ਤਾਂ ਉੱਥੇ ਮਤਲਬ ਦੀਵਾ ਕਰਨ ਨਾਲ ਠੀਕ ਹੋ ਜਾਂਦਾ ਸੀ?
ਬਿਲਕੁਲ ਬਿਲਕੁਲ।
ਸਾਨੂੰ ਬੜੀ ਹੈਰਾਨੀ ਹੋਈ ਜੀ, ਅੱਜ ਵੀ ਇੱਥੇ ਦੇ ਲੋਕ ਬਤਾਲ ਨੂੰ ਪੂਜਦੇ ਆ।
ਪੁੱਜਦੇ ਆ ਜੀ।
ਤੇ ਲੋਕ ਬਹੁਤ ਮੰਨਦੇ ਆ।
ਬੜੇ ਭਾਰੀ।
ਬਹੁਤ ਜ਼ਿਆਦਾ।
ਤੋਂ ਦੂਰ ਤੇ ਆਉ ਕੁੜ ਜਾਈ ਲੋਕਾਂ ਦੀ ਕਈਆਂ ਦੀ।
ਇਦਾਂ ਦਾ ਮਾਹੌਲ ਬਣਿਆ ਪਿਆ ਆ ਕਿ ਦੇਖ ਕੇ ਡਰ ਲੱਗਦਾ ਆ। ਕਿੱਡੀ ਉੱਚੀ ਇਹ ਪਹਾੜੀ ਆ ਜਿਹਦੇ ਥੱਲੇ ਇਹ ਬਤਾਲ ਗੁਫਾ ਆ। P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਕੱਲ ਰਾਤ ਅਸੀਂ ਮੰਡੀ ਜ਼ਿਲ੍ਹੇ ਦੇ ਵਿੱਚ ਆ ਗਏ ਸੀਗੇ। ਮੰਡੀ ਤੋਂ ਥੋੜੀ ਦੂਰ ਸੁੰਦਰ ਨਗਰ ਆ। ਸੁੰਦਰ ਨਗਰ ਦੀਆਂ ਪਹਾੜੀਆਂ ਦੇ ਉੱਪਰ ਬੌਣ ਪਿੰਡ ਆ। ਬੌਣ ਪਿੰਡ ਦੇ ਜੰਗਲਾਂ ਦੇ ਵਿੱਚ ਅੱਜ ਵੀ ਬਤਾਲ ਦੀ ਗੁਫਾ ਆ। ਸਾਨੂੰ ਇਹ ਸੁਣ ਕੇ ਬਹੁਤ ਜ਼ਿਆਦਾ ਹੈਰਾਨੀ ਹੋਈ ਤੇ ਅਸੀਂ ਫਿਰ ਇਸ ਪਿੰਡ ਵਿੱਚ ਪਹੁੰਚੇ। ਇੱਥੇ ਸਾਨੂੰ ਮਾਤਾ ਹੁਣੀ ਮਿਲੇ ਤਾਂ ਇਹਨਾਂ ਨੇ ਸਾਨੂੰ ਬਤਾਲ ਗੁਫਾ ਬਾਰੇ ਕਾਫੀ ਕੁਝ ਦੱਸਿਆ। ਇਸ ਬਤਾਲ ਗੁਫਾ ਪ੍ਰਤੀ ਲੋਕਾਂ ਦੀ ਬਹੁਤ ਜ਼ਿਆਦਾ ਮਾਨਤਾ ਆ ਤੇ ਇੱਕ ਰੱਬ ਦਾ ਹੀ ਅਸੀਂ ਕਹਿ ਸਕਦੇ ਹਾਂ ਦਰਜਾ ਦਿੱਤਾ ਹੋਇਆ ਆ। ਤੇ ਹੁਣ ਅਸੀਂ ਸਾਹਮਣੇ ਜਿਹੜੀ ਗੁਫਾ ਤੁਹਾਨੂੰ ਦਿਖਾਈ ਦੇ ਰਹੀ ਆ ਪਹਾੜੀ ਦੇ ਬਿਲਕੁਲ ਥੱਲੇ, ਆਲੇ ਦੁਆਲੇ ਸੰਘਣਾ ਜੰਗਲ ਆ, ਜਿੱਥੇ ਅਸੀਂ ਮਾਤਾ ਉਹਨਾਂ ਨੂੰ ਨਾਲ ਲੈ ਕੇ ਜਾਵਾਂਗੇ ਕਿਉਂਕਿ ਇਹ ਲੋਕਲ ਆ ਇਸ ਪਿੰਡ ਦੇ ਤੇ ਕਾਫੀ ਭੇਤੀ ਆ, ਕਿਉਂਕਿ ਅੰਦਰ ਕਿ ਜਿਸ ਤਰ੍ਹਾਂ ਅਸੀਂ ਦੇਖ ਰਹੇ ਆ ਕਿ ਹੋ ਸਕਦਾ ਕਿ ਸਾਡਾ ਮੁਸ਼ਕਲ ਹੋਵੇ ਅੰਦਰ ਜਾਣਾ, ਜਿੱਦਾਂ ਦਾ ਇਹ ਜੰਗਲ ਆ। ਤੇ ਮਾਤਾ ਜੀ ਹੁਣ ਸਾਡੇ ਨਾਲ ਚੱਲਣਗੇ। ਚੱਲੀਏ ਮਾਤਾ ਜੀ?
ਚੱਲ ਚੱਲ ਬਈ ਚੱਲ।
ਚਲੋ ਜੀ ਚਲੋ। ਹੁਣ ਤੁਸੀਂ ਜਾਂਦੇ ਜਾਂਦੇ ਆਲੇ ਦੁਆਲੇ ਨਜ਼ਰ ਮਾਰੋ, ਕਿੰਨੀਆਂ ਡੂੰਘੀਆਂ ਡੂੰਘੀਆਂ ਖਾਈਆਂ ਆ। ਇਦਾਂ ਦਾ ਮਾਹੌਲ ਬਣਿਆ ਪਿਆ ਆ ਕਿ ਦੇਖ ਕੇ ਡਰ ਲੱਗਦਾ ਆ। ਕਿੱਡੀ ਉੱਚੀ ਇਹ ਪਹਾੜੀ ਆ ਜਿਹਦੇ ਥੱਲੇ ਇਹ ਬਤਾਲ ਗੁਫਾ ਆ। ਦੇਖੋ ਹੁਣੇ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ।
ਇਹ ਇੱਥੇ ਚਮਚੇੜੇ ਬੜੇ ਭਾਰੀ।
ਅੱਛਾ ਜੀ, ਮਤਲਬ ਚਮਗਿੱਦੜ।
ਹੂੰ।
ਓਕੇ ਓਕੇ ਬਹੁਤ ਭਾਰੇ ਭਾਰੇ ਆ ਨਾ ਜੀ ਮਾਤਾ ਜੀ।
ਵੱਡੇ ਭਾਰੀ ਹੈ।
ਹੂੰ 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 ਮਾਤਾ ਉਹਨਾਂ ਦਾ ਕਹਿਣਾ ਆ ਇਹ ਆਪਣੀ ਭਾਸ਼ਾ 'ਚ ਇੱਥੇ ਦੀ ਜੋ ਹੈਗੀ ਹਿਮਾਚਲੀ ਕਿ ਜਿਹੜੇ ਇੱਥੇ ਚਮਗਿੱਦੜ ਆ ਬਹੁਤ ਜ਼ਿਆਦਾ ਭਾਰੇ ਆ। ਤੇ ਬਾਕੀ ਤੁਸੀਂ ਆ ਦੇਖ ਹੀ ਰਹੇ ਆ ਕਿ ਕਿਸ ਤਰ੍ਹਾਂ ਦਾ ਮਾਹੌਲ ਆ ਇਸ ਗੁਫਾ ਦਾ। ਤੇ ਚਲੋ ਮਾਤਾ ਜੀ।
ਦੇਖੋ ਇਹਨਾਂ ਦਾ ਸੁਭਾਅ ਕਿੰਨਾ ਵਧੀਆ ਆ। ਇਹਨਾਂ ਨੇ ਜਦ ਦੇਖਿਆ ਕਿ ਅਸੀਂ ਬਹੁਤ ਦੂਰੋਂ ਆਏ ਆ ਤਾਂ ਇਹ ਸਾਨੂੰ ਇਸ ਗੁਫਾ ਨੂੰ ਦਿਖਾਲਣ ਵਾਸਤੇ ਆ ਗਏ ਆ। ਤੇ ਇਸ ਵੇਲੇ ਬਹੁਤ ਜ਼ਿਆਦਾ ਤੁਸੀਂ ਲਾ ਲਓ ਕਿ ਇਹਨਾਂ ਚਮਗਿੱਦੜਾਂ ਦਾ ਰੌਲਾ ਪੈਣਾ ਸ਼ੁਰੂ ਹੋ ਗਿਆ, ਲੇਕਿਨ ਤੁਸੀਂ ਆਲੇ ਦੁਆਲੇ ਇਸ ਗੁਫਾ ਵੱਲ ਨਜ਼ਰ ਮਾਰੋ, ਹਰ ਕਿਸੇ ਨੂੰ ਇਸ ਗੁਫਾ ਦੇ ਅੰਦਰ ਆ ਕੇ ਡਰ ਲੱਗੂਗਾ, ਇਦਾਂ ਦਾ ਮਾਹੌਲ ਬਣਿਆ ਪਿਆ ਆ।
ਲਓ ਦੇਖੋ।
ਲਓ ਜੀ, ਮਾਰੋ ਨਜ਼ਰ, ਇੱਥੇ ਉਸ ਸਮੇਂ ਦੀਆਂ ਬਤਾਲ ਦੀਆਂ ਮੂਰਤੀਆਂ ਆ। ਤੇ ਮਾਤਾ ਜੀ, ਇਹ ਬਤਾਲ ਦੀਆਂ ਮੂਰਤੀਆਂ ਆ?
ਹਾਂ, ਸਭ ਇਹ ਹੋ ਗਿਆ, ਅੱਛੀ ਹੋਈ ਸਾਰੀ ਆਈ ਹੈ।
ਤੇ ਤੁਸੀਂ ਦੇ ਸਕਦੇ ਆ। ਤੇ ਮਾਤਾ ਜੀ, ਇਹ ਕਿੰਨੀਆਂ ਪੁਰਾਣੀਆਂ ਮੂਰਤੀਆਂ ਆ?
ਬੜੀ ਭਾਰੀ ਪੁਰਾਣੀ ਹੈ, ਭਲਕਿਆ ਸਿਆਣਿਆਂ ਦੀ ਆਈ, ਉਹ ਪਤਾ ਨਹੀਂ ਕਿੰਨਾ ਜ਼ਮਾਨੇ ਦੀ।
ਮਤਲਬ ਅੰਦਾਜ਼ੇ ਨਾਲ ਹੋ ਗਿਆ ਹੋਊਗਾ ਜੀ ਚਾਰ ਪੰਜ ਸਾਲ ਜਾਂ ਜ਼ਿਆਦਾ?
ਉਹ ਨਹੀਂ, ਆਸਾ ਹੋਈ ਤੀ ਚਾਲੀ ਚਾਲੀ ਸੱਠ ਸੱਠ ਸਾਲ ਆਈ ਰਹੀ ਤਾਂ ਇਹ ਭਾਈ ਲਿਖੀ ਆ।
ਮਤਲਬ ਸਦੀਆਂ ਪੁਰਾਣੀਆਂ ਆ।
ਹਾਂ, ਸਦੀਆਂ ਪੁਰਾਣੀਆਂ ਹੀ ਉਹ, ਇਹ ਨਹੀਂ ਉਹ, ਇਹ ਸਦੀਆਂ ਪੁਰਾਣੀਆਂ।
ਤੇ
ਸਾਰੇ ਸਿਆਣੇ ਵੀ ਖਤਮ ਹੋਈ ਗਏ, ਸੋ ਜੇ ਸਿਆਣੇ ਥੇ ਤੇ ਮੈਂ ਭਲਕੀ ਆਈ ਉਹ, ਇਹ ਵੀ ਨਹੀਂ।
ਹੂੰ, ਬੁਖਾਰ। ਮਤਲਬ ਮਾਤਾ ਜੀ, ਤੁਸੀਂ ਬਤਾਲ ਨੂੰ ਇੱਕ ਰੱਬ ਦੀ ਤਰ੍ਹਾਂ ਮੰਨਦੇ ਆ?
ਹਾਂ, ਤਾਂ ਇਹ ਦੇਖ ਦੁੱਧ ਚੜਾਇਆ, ਜਿਹੜੇ ਚਿਰਡਣ ਪਈ ਜਾਣੇ ਡਾਂਗਰਿਆ, ਕਿਛ ਹੋਈ ਜਾਣਾ ਤਾਂ ਬਸ ਇਹ ਤੇ ਦੇ ਦਾਤਰ ਹੋਣੀ ਉੱਪਰ ਮਾਤਾ ਰੀ ਤੇ ਬੇਤਰੇ ਉਸੀ ਤੇ ਨਾ ਬੱਕਰਾ ਬੁਕਰਾ ਹੀ ਦਿਖ ਰਹਾ ਹੈ, ਮੰਨਣਾ ਹੈ ਨਾ ਸਭ ਕੁਛ।
ਹੂੰ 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 ਮਤਲਬ- ਓਕੇ ਓਕੇ ਤੇ ਮਾਤਾ ਉਹਨਾਂ ਦਾ ਕਹਿਣਾ ਆ ਕਿ ਦੁੱਧ ਦੁੱਧ ਵੀ ਚੜਾਉਂਦੇ ਆ, ਤੇ ਤੁਸੀਂ ਆਹ ਦੇਖ ਸਕਦੇ ਆ ਦੁੱਧ ਚੜਾਉਂਦੇ ਆ।
ਮੰਨਣਾ ਹੈ ਦੁਨੀਆ।
ਡੇਲੀ ਚੜਾਉਂਦੇ ਮਾਤਾ ਜੀ?
ਨਹੀਂ ਨਹੀਂ, ਤੇ ਬੇ ਜਿਹੜੇ ਡਾਂਗਰੇ ਡੁੰਗਰੇ ਚਿਰਡਣ ਚਾਰਡਣ ਪਾਉ ਡਾਂਗਰਿਆ।
ਅੱਛਾ, ਅੱਛਾ। ਓਕੇ ਓਕੇ ਓਕੇ। ਜਿੱਦਾਂ ਸਾਨੂੰ ਪਹਿਲਾਂ ਵੀ ਪਤਾ ਲੱਗਾ ਸੀਗਾ ਕਿ ਜਦੋਂ ਡੰਗਰ ਵਗੈਰਾ ਨੂੰ ਕੋਈ ਮਤਲਬ ਗਲਤ ਸਾਇਆ ਪੈ ਜਾਂਦਾ ਆ ਤੇ ਜਾਂ ਦੁੱਧ ਵਗੈਰਾ ਨਹੀਂ ਦਿੰਦੇ, ਤੇ ਉਸ ਵੇਲੇ ਫਿਰ ਦੁੱਧ ਚੜਾਉਂਦੇ ਆ। ਤੇ ਮਾਤਾ ਜੀ, ਤੁਸੀਂ ਕਹਿ ਰਹੇ ਬੱਕਰੇ ਵਗੈਰਾ ਵੀ ਚੜਾਉਂਦੇ ਆ?
ਚੜਾਏ ਤੋਂ ਉੱਪਰ ਚੜਾਏ ਸਾਲਾਂ ਬਾਅਦ।
ਮਤਲਬ ਬੱਕਰਿਆਂ ਦੀ ਬਲੀ ਦਿੰਦੇ ਆ?
ਉੱਪਰ ਵੀ ਇੱਥੇ ਵੀ ਹੋਣੀ।
ਅੱਛਾ, ਮਤਲਬ ਬੱਕਰਿਆਂ ਅੱਛਾ ਅੱਛਾ, ਮਤਲਬ ਅੱਛਾ, ਸਿਆਣੇ ਮੰਨਦੇ ਆ, ਉਹ ਅੱਜ ਵੀ ਰੀਤ ਚੱਲਦੀ ਆ ਰਹੀ ਆ।
ਮੰਨਣਾ ਹੈ ਪਹਿਲੇ ਤੇ ਲੈ ਕੇ ਨਾ। ਸਿਆਣੇ ਮੰਨਣਾ ਹੈ ਨਾ। ਚੱਲ ਆਈ ਚੱਲ ਆਈ।
ਤੇ ਮੈਂ ਤੁਹਾਨੂੰ ਫਿਰ ਦੁਬਾਰਾ ਦੱਸ ਦਿੰਦਾ, ਮਾਤਾ ਹੁਣੀ ਕਹਿੰਦੇ ਆ ਕਿ ਜਾਨਵਰਾਂ ਦੀ, ਬੱਕਰਿਆਂ ਵਗੈਰਾ ਦੀ ਬਲੀ ਵੀ ਚੜ੍ਹਦੀ ਆ ਇੱਥੇ। ਹੁਣ ਤੁਸੀਂ ਆਪ ਦੇਖ ਲਓ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਇਸ ਤਰ੍ਹਾਂ ਦੀ ਬਤਾਲ ਦੀ ਗੁਫਾ ਸਾਨੂੰ ਦੇਖਣ ਨੂੰ ਮਿਲਦੀ ਪਈ ਆ, ਤੇ ਜਿਹਦੇ ਅੰਦਰ ਆਉਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਉਹ ਤਾਂ ਸਾਨੂੰ ਮਾਤਾ ਹੁਣੀ ਮਿਲ ਗਏ ਤਾਂ ਇਹਨਾਂ ਨੇ ਸਾਨੂੰ ਦੱਸਤਾ ਕਿ ਇਸ ਪਹਾੜੀ ਦੇ ਥੱਲੇ ਗੁਫਾ ਆ।
ਇਹ ਦੇਖਣਾ, ਇਹ ਚਿੱਟਾ ਚਿੱਟਾ ਘਿਓ ਸਾ ਆਇਆ ਹੈ।
ਅੱਛਾ ਅੱਛਾ।
ਇਹ ਫਿਰ ਚਾਟੀ ਤਰ੍ਹਾਂ ਹੈ, ਫਿਰ ਏੜੀ ਬਣ ਗਈ ਹੈ।
ਤੇ ਆ ਸਾਹਮਣੇ ਜਿਹੜਾ ਤੁਸੀਂ ਪਹਾੜੀ ਦੇ ਉੱਪਰ ਦੇਖ ਰਹੇ ਆ ਤੇ ਯੈਲੋ ਕਲਰ ਦਾ ਹੋਇਆ ਪਿਆ ਆ, ਤੇ ਮਾਤਾ ਉਹਨਾਂ ਦਾ ਇਹ ਕਹਿਣਾ ਆ ਕਿ ਇੱਥੋਂ ਘੇ ਰਿਸਦਾ ਆ, ਦੇਸੀ ਘੇ।
ਕਿ ਕਿਸੇ ਸਮੇਂ ਤਾਂ ਕਹਿੰਦੇ ਦੇਸੀ ਘੇ ਇੱਥੋਂ ਲੋਕ ਲੈ ਕੇ ਵੀ ਜਾਂਦੇ ਹੁੰਦੇ ਸੀਗੇ ਤੇ ਬਰਤਨ ਵਗੈਰਾ ਵੀ ਇੱਥੇ ਪ੍ਰਗਟ ਹੋ ਜਾਂਦੇ ਸੀ। ਜਦੋਂ ਕੋਈ ਆ ਕੇ ਫਰਿਆਦ ਕਰਦਾ ਸੀ ਕਿ ਸਾਨੂੰ ਕਿ ਬਰਤਨਾਂ ਦੀ ਲੋੜ ਆ, ਵਿਆਹ ਸ਼ਾਦੀ ਆ, ਤਾਂ ਜਿਹੜੇ ਭਾਂਡੇ ਵਗੈਰਾ ਸੀ ਉਹ ਆਪਣੇ ਆਪ ਇੱਥੇ ਪ੍ਰਗਟ ਹੋ ਜਾਂਦੇ ਸੀ। ਬੇਤਾਲ ਦੇਵਤਾ ਕਹਿੰਦੇ ਆ, ਤੇ ਕਹਿੰਦੇ ਸਾਰੀਆਂ ਮਤਲਬ ਜੋ ਵੀ ਲੋੜਾਂ ਸੀ ਉਹ ਪੂਰੀਆਂ ਕਰਦਾ ਸੀ ਸਾਡੀਆਂ। ਘੇ ਦਾ ਤਾਂ ਇੱਥੇ ਭੰਡਾਰ ਸੀਗਾ, ਪਹਾੜ ਦੇ ਵਿੱਚੋਂ ਰਿਸਦਾ ਹੁੰਦਾ ਸੀ ਕਹਿੰਦੇ, ਇੰਨਾ ਜ਼ਿਆਦਾ ਦੇਸੀ ਘੇ ਇੱਥੇ ਹੁੰਦਾ ਸੀਗਾ। ਕਿੰਨੀ ਡਰਾਵਣੀ ਇਹ ਗੁਫਾ ਆ ਜਿਹੜੀ ਅੰਦਰ ਚਮਗਿੱਦੜਾਂ ਦੇ ਨਾਲ ਤੇ ਹੋਰ ਜਾਨਵਰਾਂ ਨਾਲ ਭਰੀ ਪਈ ਆ, ਕਿਉਂਕਿ ਜਿੱਦਾਂ ਅਸੀਂ ਬਾਹਰ ਬੋਲਦੇ ਪਏ ਸੀਗੇ ਤੇ ਜੋ ਸਾਨੂੰ ਮਾਤਾ ਉਹਨਾਂ ਨੇ ਵੀ ਦੱਸਿਆ ਕਿ ਜਿਹੜੇ ਜਾਨਵਰ ਵਗੈਰਾ ਹੁੰਦੇ ਆ ਆਵਾਜ਼ ਸੁਣ ਕੇ ਜ਼ਿਆਦਾਤਰ ਇੱਥੋਂ ਨਿਕਲ ਜਾਂਦੇ ਆ, ਤੇ ਜਿਹਦੇ ਕਰਕੇ ਹੁਣ ਅਸੀਂ ਇਸ ਵੇਲੇ ਗੁਫਾ ਦੇ ਅੰਦਰ ਖੜੇ ਆ। ਤੇ ਲੇਕਿਨ ਰਾਤ ਨੂੰ ਕਦੀ ਵੀ ਇਸ ਗੁਫਾ ਦੇ ਅੰਦਰ ਆਉਣ ਬਾਰੇ ਸੋਚਿਓ ਨਾ। ਤੇ ਮਾਤਾ ਜੀ ਰਾਤ ਨੂੰ ਤਾਂ ਬਹੁਤ ਰਿਸਕ ਹੁੰਦਾ ਹੋਣਾ ਇੱਥੇ।
ਇੱਥੇ ਨਹੀਂ ਆਉਂਦਾ ਕੋਈ ਵੀ ਰਾਤੀ।
ਨਹੀਂ ਆਉਂਦਾ ਜੀ?
ਇਹ ਸੇ ਹੁਆ ਫਿਰ ਇਹ ਕਿਆ ਨਾਮ ਆ, ਚੀਤਾ, ਇਹ ਮਿਰਗ ਹੁਆ, ਮਿਰਗ ਹੁਆ।
ਚੀਤੇ?
ਮਿਰਗਾ, ਹਾਂ।
ਅੱਛਾ, ਮਿਰਗ।
ਗੁਫਾ ਹੀ ਆ।
ਮਾਤਾ ਉਹਨਾਂ ਦਾ ਕਹਿਣਾ ਆ ਕਿ ਇੱਥੇ ਮਿਰਗ ਰਹਿੰਦਾ ਆ
ਰਾਤੀ ਨਹੀਂ ਆਉਂਦੇ।
ਤੇ ਜਿਹਨੂੰ ਅਸੀਂ ਤੇਂਦੂਆ ਚੀਤਾ ਕਹਿ ਸਕਦੇ ਆ ਕਿ ਇਸ ਤਰ੍ਹਾਂ ਦੇ ਖਤਰਨਾਕ ਜਾਨਵਰਾਂ ਨਾਲ ਇਹ ਜਿਹੜੀ ਗੁਫਾ ਆ ਭਰੀਓ ਆ। ਰਾਤ ਨੂੰ ਤਾਂ ਇੱਕ ਮੌਤ ਨੂੰ ਬੁਲਾਵਾ ਆ ਇਸ ਗੁਫਾ ਤੱਕ ਆਉਣਾ ਨਾ ਮਾਤਾ ਜੀ, ਤੇ ਇੰਨੀ ਖਤਰਨਾਕ ਆ। ਹੁਣ ਵੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਆਉਣ ਤੋਂ ਪਹਿਲਾਂ ਅਸੀਂ ਖੜਾਕਾ ਵਗੈਰਾ ਕੀਤਾ, ਬੋਲੇ ਵਾਲੇ ਅਸੀਂ, ਜਿਹਦੇ ਕਰਕੇ ਫਿਰ ਜਾਨਵਰ ਵਗੈਰਾ ਜਿਹੜੇ ਆ ਉਹ ਭੱਜ ਜਾਂਦੇ ਆ, ਤਾਂ ਅੰਦਰ ਅਸੀਂ ਆਏ ਆ। ਪਹਿਲਾਂ ਅਸੀਂ ਵੀ ਸੋਚ ਰਹੇ ਸੀ ਕਿ ਇੰਨੇ ਸੰਘਣੇ ਜੰਗਲ ਦੇ ਵਿੱਚ ਕਿੱਦਾਂ ਅਸੀਂ ਇਸ ਗੁਫਾ ਤੱਕ ਪਹੁੰਚਾਂਗੇ। ਉਹ ਤਾਂ ਮਾਤਾ ਦੀ ਬਹੁਤ ਮਿਹਰਬਾਨੀ ਕਿ ਇਹਨਾਂ ਨੇ ਦੇਖਿਆ ਕਿ ਮੁੰਡੇ ਇੱਥੇ ਖੜੇ ਆ ਤਾਂ ਇਹ ਸੋਚ ਰਹੇ ਆ, ਤਾਂ ਇਹ ਸਾਡੇ ਨਾਲ ਇਸ ਗੁਫਾ ਤੱਕ ਆਏ ਆ ਤੇ ਸਾਨੂੰ ਬਹੁਤ ਵਧੀਆ ਲੱਗਾ। ਤੇ ਹੁਣ ਅਸੀਂ ਮਾਤਾ ਜੀ ਨੂੰ ਨਾਲ ਲੈ ਕੇ ਦੇਖਦੇ ਆ ਕਿੱਥੇ ਤੱਕ ਜਾ ਹੁੰਦਾ ਆ। ਤੇ ਅੱਗਿਓਂ ਪਾਣੀ ਆ ਰਿਹਾ, ਤੁਸੀਂ ਆਹ ਦੇਖ ਸਕਦੇ ਆ। ਇਹ ਪਾਣੀ ਮਾਤਾ ਜੀ ਪਿੱਛੋਂ ਆ ਰਿਹਾ ਜੰਗਲ ਚੋਂ?
ਹਾਂ, ਇਹ ਬੜੇ ਪਿੱਛੇ ਤੇ ਆਏ ਨਾ, ਬੜੇ ਬੜੇ ਪਿੱਛੇ ਤੇ।
ਓਕੇ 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 ਤੁਸੀਂ ਦੇਖ ਲਓ
ਇੱਥੇ ਆ ਮੁੰਡੇ।
ਅੱਗੇ ਅੱਗੇ ਜੰਗਲ ਕਿੰਨਾ ਖਤਰਨਾਕ ਹੋ ਗਿਆ। ਹੁਣ ਤੁਸੀਂ ਇਸ ਤਰ੍ਹਾਂ ਦਾ ਮਾਹੌਲ ਦੇਖ ਕੇ ਆਪ ਦੇਖ ਲਓ ਕਿ ਇਸ ਗੁਫਾ ਤੱਕ ਕਿੰਨੇ ਕੁ ਲੋਕ ਆਉਂਦੇ ਹੋਣਗੇ। ਜਿੱਦਾਂ ਦਾ ਮਾਹੌਲ ਸਾਨੂੰ ਮਾਤਾ ਨੇ ਦੱਸਿਆ ਆ, ਸਾਨੂੰ ਪਹਿਲਾਂ ਵੀ ਪਤਾ ਲੱਗ ਗਿਆ ਸੀਗਾ, ਲੇਕਿਨ ਸਾਨੂੰ ਇਹ ਲੱਗਦਾ ਸੀਗਾ ਕਿ ਚਲੋ ਕੋਈ ਨਹੀਂ, ਪਿੰਡ ਵਾਲਾ ਕੋਈ ਮਿਲੂਗਾ, ਨਾਲ ਲੈ ਕੇ ਅਸੀਂ ਆ ਜਾਂਗੇ। ਤੇ ਚਲੋ ਮਾਤਾ ਹੁਣੀ ਸਾਨੂੰ ਮਿਲ ਗਏ। ਹੁਣ ਤੁਸੀਂ ਇੱਕ ਵਾਰ ਫਿਰ ਉੱਪਰੋਂ ਆਉਂਦੇ ਪਾਣੀ ਵੱਲ ਨਜ਼ਰ ਮਾਰੋ।
ਪਾਣੀ ਦਾ ਮਾਤਾ ਜੀ ਕਾਫੀ ਜ਼ਿਆਦਾ ਤੇਜ਼ ਆ ਨਾ?
ਬਰਸਾਤੀ ਆਵਾਂ ਬਹੁਤ ਤੇ ਜੇ ਬਾਰਿਸ਼ ਹੋਈ, ਬਰਸਾਤ ਨਹੀਂ ਪਉਂਦੀ ਤੇ ਵਿਆਹਾਂ ਬੜਾ ਭਾਰੀ, ਇਹ ਇਥੋਂ ਬੁਰਾ ਹਾਲ ਹੁਆ।
ਅੱਛਾ ਜੀ। ਅੱਛਾ ਜੀ, ਪਾਣੀ ਕਿੰਨਾ ਕੁ ਭਰ ਜਾਂਦਾ ਫਿਰ ਇੱਥੇ?
ਹੂੰ ਹਾਂ, ਇਤ ਇਧਲਾ ਥੱਲੇ ਰਹੇ ਹਾਂ।
ਮਾਤਾ ਹੁਣੀ ਕਹਿੰਦੇ ਕਿ ਸਾਡੇ ਬਿਲਕੁਲ ਛਾਤੀ ਦੇ ਕੋਲ ਜਿਹੜਾ ਪਾਣੀ ਹੋ ਜਾਂਦਾ ਜਦੋਂ ਬਰਸਾਤਾਂ ਆਉਂਦੀਆਂ ਆ, ਇੰਨੀ ਜ਼ਿਆਦਾ ਪਾਣੀ ਦੀ ਉਚਾਈ ਹੋ ਜਾਂਦੀ ਆ, ਕਿਉਂਕਿ ਇੱਕ ਸੰਘਣੇ ਜੰਗਲ ਦੇ ਵਿੱਚੋਂ glacier ਤੋਂ ਉੱਪਰੋਂ ਪਾਣੀ ਇਹ ਆਉਂਦਾ ਆ ਤੇ ਇਸ ਗੁਫਾ ਦੇ ਵਿੱਚੋਂ ਗੁਜ਼ਰਦਾ ਹੋਇਆ ਅੱਗੇ ਨਿਕਲਦਾ ਆ। ਤੇ ਹੁਣ ਅਸੀਂ ਜਾਣ ਤੋਂ ਪਹਿਲਾਂ ਇੱਕ ਵਾਰ ਫਿਰ ਤੁਹਾਨੂੰ ਦੁਬਾਰਾ ਗੁਫਾ ਦਿਖਾ ਦਈਏ ਤੇ ਗੁਫਾ ਦੇ ਅੰਦਰ ਬਣੀਆਂ ਮੂਰਤੀਆਂ ਵੱਲ ਝਲਕ ਦਵਾ ਦਈਏ। ਇਹ ਮੂਰਤੀਆਂ ਉਸ ਸਮੇਂ ਦੀਆਂ ਆ, ਸਦੀਆਂ ਪੁਰਾਣੀਆਂ ਬੇਤਾਲ ਦੀਆਂ ਨਾ ਮਾਤਾ ਜੀ, ਸਿਆਣੇ ਸਿਆਣਿਆਂ ਦੇ ਟੈ-
ਹਾਂ ਹਾਂ, ਸਿਆਣੇ ਧਿੰਨਾ ਰੇ ਸਿਆਣਿਆਂ ਰੇ ਪਤਾ ਨਹੀਂ ਕਿੰਨਾ ਜ਼ਮਾਨੇ ਰੀ ਉਹ।
ਤੇ ਮਾਤਾ ਜੀ, ਕਿਸੇ ਨੇ ਕਦੀ ਬਤਾਲ ਦੇਖਿਆ ਵੀ?
ਦੇਖਿਆ ਥਾ, ਦੇਖਿਆ ਥਾ। ये ये काम लग गया था ना, ये काम ये काम की तरह मेरे मट्ठे ना, ते इस मौके फिर मट्ठे लाई था डीजा अंदर, डीजा लाई था अंदर भी लाइट जे डीजा लाई था, काम लग रही कर दे सारा।
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ये थे एड़े था, एड़ा है ये तो फिर बनाऊंगा की तरह सब कुछ।
ਹਾਂਜੀ ਹਾਂਜੀ।
जब निकलिया ये इतना बड़ा वो निकल गया बाहर सांप।
ਅੱਛਾ ਜੀ, ਬਤਾਲ ਸੱਪ। ਅੱਛਾ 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 ਅੱਛਾ, ਮਤਲਬ ਬਤਾਲ ਥਾ ਉਹ।
हाँ, तो फिर या निकल गया बाहर ना ये हाँ। हाँ हम्म
ਅੱਛਾ, ਬਤਾਲ ਥਾ। ਮਾਤਾ ਜੀ ਕਹਿੰਦੇ ਆ ਕਿ ਅੱਜ ਵੀ ਮਤਲਬ ਦਰਸ਼ਨ ਹੁੰਦੇ ਆ ਬਤਾਲ ਦੇ।
हम्म
ਤੇ ਮਾਤਾ ਜੀ ਹੁੰਦੇ ਉਹਨਾਂ ਨੂੰ ਹੋਣੇ ਆ ਕਿ ਜਿਹੜੇ
ਜੇ ਉਹ ਚ ਜੇ ਇੱਥੇ ਲੱਗੋ ਕੰਮ ਤੀ ਨਾ ਹੋਣੇ ਹੋਰ ਕਿਸ ਹੋਣੇ, ਹੋਰ ਨਹੀਂ ਹੁੰਦੇ।
ਅੱਛਾ ਅੱਛਾ ਅੱਛਾ। ਮਤਲਬ ਇਸ ਗੁਫਾ ਦੇ ਵਿੱਚ ਅੱਜ ਵੀ ਬਤਾਲ ਜਿਹੜਾ ਆ ਰਹਿੰਦਾ ਆ ਤੇ ਲੋਕਾਂ ਦੀਆਂ ਫਿਰ ਮਨੋਕਾਮਨਾ ਵੀ ਅੱਜ ਵੀ ਪੂਰੀਆਂ ਹੁੰਦੀਆਂ ਹੋਣੀਆਂ ਜੀ।
ਪੂਰੀਆਂ ਹੋਈਆਂ ਸਭ ਬਿਰਿਆ ਆਉਣਾ ਲੋਕਾਂ ਏੜਾ ਕਰਨਾ, ਸਭ ਕੁਛ ਪ੍ਰਸਾਦ ਲਿਆਉਣਾ, ਸਭ ਕੁਛ ਚੜਾਉਣਾ, ਸਭ ਕੁਛ ਵਿਆਹ ਕਾਰਜ ਹੋਣੇ ਤੇ ਇਧਰ ਯਾਤਰਾ ਆਉਣੀ ਤੇ ਸਭ ਕੁਛ ਮੰਨਣਾ ਪੂਰੀਆਂ ਹੋਣੀਆਂ।
ਅੱਛਾ ਜੀ। ਠੀਕ ਹੈ ਜੀ। ਮਤਲਬ ਇਹ ਆ ਕਿ ਭਾਵੇਂ ਕਿਸੇ ਕੋਈ ਵਿ- ਮਤਲਬ ਕੋਈ ਵੀ ਕਾਰਜ ਹੁੰਦਾ ਆ, ਵਿਆਹ ਸ਼ਾਦੀ ਹੁੰਦੀ ਆ, ਕੁਛ ਵੀ ਹੁੰਦਾ, ਇੱਥੇ ਮੱਥਾ ਟੇਕ ਕੇ ਫੇਰ ਜਾਣਾ ਆ।
ਸਿਆਣਿਆਂ ਦਾ ਬਈ। ਹਾਂ, ਇੱਥੇ ਜਾਵਾਂ ਫਿਰ ਜਾਣਾ, ਫਿਰ ਇੱਥੇ ਨੀ ਉਂਦਰਾ ਦੇਣਾ ਪਹਿਲੇ ਆਈ ਕਨੇ ਇੰਨਾ ਜੋ ਇਹ ਵਿਆਹ ਸਾਰੇ ਹੋਏ ਨਾ ਵਿਆਹ ਤਾਂ ਨੀ ਉਂਦਰਾ ਦੇਣਾ ਨਾ ਵੀ ਵਿਆਹ ਆਈ ਜਾਇਆ, ਕੋਈ ਐਸੀ ਚੀਜ਼ਾਂ ਦੀ ਕਮੀ ਨਹੀਂ ਪਾਉਂਦੀ, ਕਿਸੇ ਚੀਜ਼ਾਂ ਦੀ ਕਮੀ ਨਹੀਂ ਪਾਉਂਦੀ, ਸਭ ਕੁਛ ਹੁਆ ਪਰ ਦੇਣਾ ਅਸਾਂ ਨੀ ਉਂਦਰਾ ਆਈ ਕਨੇ ਨਾ ਜੀ ਆਸੇ ਨਹੀਂ ਲਾਂਦੇ, ਘਰਾਂ ਨਹੀਂ ਦਿੰਦੇ ਨੀ ਉਂਦਰਾ ਤੇੜਾ ਲਾਣਾ ਇੰਨੋ ਵੀ ਨਾ ਇੱਥੇ ਪਾਰ ਮੂਰਤੀ ਆ ਜੋ।
ਹੂੰ ਹੂੰ ਹੂੰ। ਅੱਛਾ ਜੀ। ਹੂੰ ਹੂੰ ਹੂੰ। ਮਤਲਬ ਤੁਹਾਡਾ ਕਹਿਣਾ ਇਹ ਆ ਕਿ ਵਿਆਹ ਤੋਂ ਬਾਅਦ ਵੀ ਫੇਰਾ ਲਾਉਂਦੇ ਆ ਇੱਥੇ।
ਫਿਰ ਫਿਰ ਯਾਤਰਾ ਲਿਆਉਂ ਆਉਂ ਯਾਤਰਾ ਲੈ ਕੇ।
ਹੂੰ। ਦੇਖ ਲਓ ਤੁਸੀਂ ਲੋਕਾਂ ਦੀ ਕਿੰਨੀ ਸ਼ਰਧਾ, ਉਹ ਵੀ ਅੱਜ ਦਾ ਟਾਈਮ ਦੇਖ ਲਓ ਕਿੰਨਾ ਐਡਵਾਂਸ ਆ ਕਿ ਫਿਰ ਵੀ ਇਸ ਪਿੰਡ ਦੇ ਲੋਕਾਂ ਦੀ ਕਿੰਨੀ ਸ਼ਰਧਾ, ਜੋ ਬਜ਼ੁਰਗ ਇਹਨਾਂ ਦੇ ਜਿੱਦਾਂ ਮਤਲਬ ਮੰਨਦੇ ਸੀਗੇ ਉਸੇ ਤਰ੍ਹਾਂ ਇਹ ਮੰਨ ਰਹੇ ਆ। ਤੇ ਇਹ ਗੱਲਾਂ ਦੇਖ ਕੇ ਤਾਂ ਅਸੀਂ ਹੈਰਾਨ ਹੋ ਰਹੇ ਆ, ਉਹ ਵੀ ਅੱਜ ਦੇ ਟਾਈਮ ਸਾਡੇ Punjab ਤੋਂ ਸਿਰਫ ਇੱਕ ਸੌ ਅੱਸੀ ਕਿਲੋਮੀਟਰ ਦੂਰ ਕਿ ਇਹ ਗੁਫਾ ਆ ਬਤਾਲ। ਬੋੜ ਪਿੰਡ ਆ ਨਾ ਮਾਤਾ ਜੀ ਇਹ? ਬੋੜ, ਹਾਂ, ਬੋੜ ਬਾੜੀ, ਬਾੜੀ ਉੱਪਰ ਆ ਤੇ ਬੋਣ ਇਹ ਆ।
ਭੌਣ ਬਾੜੀ। ਹਾਂ, ਭੌਣ ਹੈ।
ਬੋਣ ਤੇ ਜੰਗਲਾਂ ਦੇ ਵਿੱਚ ਇਹ ਗੁਫਾ ਆ ਬਤਾਲ ਦੀ। ਬਹੁਤ ਜ਼ਿਆਦਾ ਮਾਤਾ ਜੀ ਸਾਨੂੰ ਹੈਰਾਨੀ ਹੋਈ ਆ ਤੁਹਾਡੀਆਂ ਗੱਲਾਂ ਸੁਣ ਕੇ।
ਹਾਂ ਤਾਂ
ਤੇ ਇਹ ਜਿਹੜੀ ਗੁਫਾ ਆ ਜਾਨਵਰਾਂ ਦੇ ਨਾਲ ਭਰੀ ਪਈ ਆ,
ਆ ਦੇਖ ਗਾਸਾ ਖੁੱਲਾ।
ਵਾਹ ਵੀ ਵਾਹ, ਸਹੀ ਗੱਲ ਆ।
ਕੈਮਰਾ।
ਬਾਘ ਤੇਂਦੂਏ ਇੱਥੇ ਆਮ ਦੇਖਣ ਨੂੰ ਮਿਲਦੇ ਆ ਤੇ ਮਾਤਾ ਹੁਣੀ ਬਿਲਕੁਲ ਬੇਡਰ ਆ, ਤੁਸੀਂ ਦੇਖ ਲਓ।
ਬੰਦ ਕੀਤੇ।
ਤੇ ਇਹਨਾਂ ਨੇ ਇੱਕ ਵਾਰ ਨਹੀਂ ਕਿਹਾ ਕਿ ਮੈਂ ਨਹੀਂ ਜਾਣਾ, ਕਹਿੰਦੇ ਕੋਈ ਨਹੀਂ, ਤੁਸੀਂ ਇਕੱਲੇ ਆ, ਤੁਹਾਡੇ ਨਾਲ ਮੈਂ ਚੱਲਦੀ ਆ। ਤੇ ਨਹੀਂ ਤਾਂ ਇੱਕ ਫਿਰ ਵੀ ਡਰ ਰਹਿੰਦਾ ਹੈ ਇੱਕ ਜੰਗਲ ਦੇ ਵਿੱਚ ਗੁਫਾ ਵੱਲ ਨੂੰ ਜਾਣਾ। ਹੁਣ ਤੁਸੀਂ ਇੱਕ ਵਾਰ ਇੱਥੋਂ ਮਾਰੋ ਨਜ਼ਰ ਆਲੇ ਦੁਆਲੇ, ਅਸੀਂ ਤੁਹਾਨੂੰ ਗੁਫਾ ਦਾ ਉੱਪਰਲਾ ਹਿੱਸਾ ਦਿਖਾਲਦੇ ਆ ਇੱਥੋਂ। ਆ ਚਮਗਿੱਦੜ ਬਿੱਲੀਆਂ ਵਰਗੇ ਆ ਜਿਹੜੇ ਉੜਦੇ ਪਏ ਆ। ਬਹੁਤ ਜ਼ਿਆਦਾ ਖਤਰਨਾਕ ਮਾਹੌਲ ਬਣਿਆ ਪਿਆ ਇਸ ਵੇਲੇ ਗੁਫਾ ਦਾ। ਹੁਣ ਅਸੀਂ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ ਤੇ ਬਾਕੀ ਤੁਸੀਂ ਦੇਖ ਲਿਆ ਮਾਤਾ ਉਹਨਾਂ ਨੇ ਸਾਡੀ ਕਿੰਨੀ ਜ਼ਿਆਦਾ ਮਦਦ ਕੀਤੀ ਆ, ਨਹੀਂ ਤਾਂ ਹੋ ਸਕਦਾ ਸਾਨੂੰ ਇਹ ਗੁਫਾ ਮਿਲਦੀ ਨਾ। ਤੇ ਹੁਣ ਅਸੀਂ ਤੁਹਾਨੂੰ ਸਾਰੇ ਭਰਾ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਯਾਦ ਭੁੱਲਿਓ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਹੁਣ ਅਸੀਂ ਇਸ ਤੋਂ ਬਾਅਦ ਮੰਡੀ ਤੋਂ ਅੱਗੇ ਮਾਤਾ ਸ਼ਿਕਾਰੀ ਦੇਵੀ ਰੋਡ ਆ ਜਿੱਧਰ ਨੂੰ ਨਿਕਲਣਾ ਆ, ਤੇ ਉੱਥੇ ਸਾਨੂੰ ਪਤਾ ਲੱਗੀਆਂ ਸੀਗੀਆਂ ਦੋ ਤਿੰਨ ਹੋਰ hidden place ਆ ਜਿਹੜੇ ਅਸੀਂ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਦਿਖਾਵਾਂਗੇ। ਹੁਣ ਨਿਕਲਦੇ ਆ, ਧੰਨਵਾਦ।